ਦੇ ਵਿੱਚ ਇੱਕ ਆਹ ਕਾਰ ਖੜ੍ਹੀ ਹੈਗੀ ਆ। ਇਹ ਕਾਰ ਕਹਿੰਦੇ ਹੈਗੇ ਆ ਵੀ ਜਿਹੜੇ ਜਿਨਾਹ ਸਾਹਿਬ ਸੀਗੇ, ਇਹ ਉਹਨਾਂ ਦੀ ਗੱਡੀ ਹੈਗੀ ਹੈ। ਇਹ 1933 39 ਤੱਕ ਹੈਗਾ। This 39 Cadillac Series 75 Fleetwood। ਵਾਹ ਜੀ ਵਾਹ, ਕੈਡਲੈਕ ਦੀ ਕਾਰ ਹੈ ਇਹ। ਪੰਜਾ ਸਾਹਿਬ ਦੋਸਤੋ ਗੁਰੂ ਘਰ 'ਚ ਖੜ੍ਹੇ ਆ, ਜਿੱਥੇ ਗੁਰੂ ਮਹਾਰਾਜ ਨੇ ਪੰਜਾ ਲਾਇਆ ਸੀਗਾ। ਤੇ ਇੱਥੇ ਦੀ ਜੋ ਹਿਸਟਰੀ ਆ, ਭਾਈ ਸਾਹਿਬ ਆਪਾਂ ਨੂੰ ਦੱਸਣਗੇ।
ਗੁਰੂ ਨਾਨਕ ਸਾਹਿਬ ਨੇ ਕਿਹਾ, ਭਾਈ ਮਰਦਾਨਿਆ, ਪਹਾੜੀ ਚੜ੍ਹ ਕੇ ਉੱਪਰ ਵਲੀ ਕੰਧਾਰੀ ਦੇ ਕੋਲ ਜਾ। ਉਸ ਸਮੇਂ ਪਹਾੜ ਦੀ ਚੋਟੀ ਤੇ ਇੱਕ ਪੀਰ ਰਹਿੰਦੇ ਸਨ, ਵਲੀ ਕੰਧਾਰੀ ਨਾਂ ਸੀ ਉਹਨਾਂ ਦਾ। ਉਹਨਾਂ ਦੇ ਕੋਲ ਉੱਪਰ ਪਾਣੀ ਦਾ ਖੂਹ ਸੀ, ਦੂਰੋਂ ਦੂਰੋਂ ਲੋਕ ਪਾਣੀ ਲੈਣ ਵਾਸਤੇ, ਜਲ ਲੈਣ ਵਾਸਤੇ ਵਲੀ ਕੰਧਾਰੀ ਦੇ ਕੋਲ ਜਾਂਦੇ। ਜਦ ਭਾਈ ਮਰਦਾਨਾ ਜੀ ਉੱਪਰ ਗਏ, ਇਹਨਾਂ ਨੇ ਕਿਹਾ, ਮੈਂ ਗੁਰੂ ਨਾਨਕ ਸਾਹਿਬ ਦੇ ਨਾਲ ਆਇਆ, ਮੈਨੂੰ ਜਲ ਦੇ ਦਿਓ।
ਅੱਛਾ ਜੀ, ਤੁਸੀਂ ਕਿੰਨੇ ਟੋਟਲ ਕਮਰੇ ਕਿਹਾ ਜੀ?
480।
480 ਕਮਰਾ ਟੋਟਲ ਹੈ। ਫਿਰ ਕਮਰਾ ਕਾਫੀ ਕਾਫੀ ਸੰਗਤ ਹੋ ਜਾਂਦੀ ਹੈ। ਵਿਸਾਖੀ ਤੇ ਮਨਾਇਆ ਜਾਂਦਾ ਹੈ ਜੀ।
ਹਾਂਜੀ, ਵਿਸਾਖੀ।
ਵੈਸੇ ਬਾਹਰ ਤੋਂ ਦੇਖ ਕੇ ਮੈਨੂੰ ਲੱਗਦਾ ਨਹੀਂ ਵੀ ਗੁਰਦੁਆਰਾ, ਅੰਦਰ ਅਸੀਂ ਵੜੇ ਫਿਰ ਪਤਾ ਲੱਗਿਆ ਗੁਰੂ ਘਰ ਬਹੁਤ ਵੱਡਾ ਹੈਗਾ।
ਇਹ ਨਹੀਂ, ਇਹ ਤੇ ਇੱਕ ਸਾਈਡ ਦੇਖਿਆ ਤੁਸੀਂ, ਬੈਕ ਸਾਈਡ ਤੇ ਨਾ।
ਹਾਂਜੀ।
250 ਕਮਰਾ ਇੱਧਰ ਹੈ।
ਅੱਛਾ ਜੀ।
230 ਕਮਰਾ ਬੈਕ ਸਾਈਡ ਤੇ, ਹੋਰ ਵੀ ਤਿੰਨ ਬਿਲਡਿੰਗਾਂ ਬਣੀਆਂ ਹੋਈਆਂ।
ਅੱਛਾ ਜੀ।
ਇਹ ਇੱਕ ਸਾਈਡ ਤੁਸੀਂ ਦੇਖਿਆ।
ਦੋਸਤੋ, ਵੈਸੇ ਇੱਕ ਆਹ ਨਵਾਂ ਬਲੌਗ ਦੇ ਵਿੱਚ ਨਵੀਂ ਇਨਫੋਰਮੇਸ਼ਨ ਪਾਵਾਂਗੇ। ਪਾਕਿਸਤਾਨ ਗੌਰਮੈਂਟ ਦੀ ਵਧੀਆ ਗੱਲ ਲੱਗੀ ਹੈਗੀ ਹੈ, ਦੇਖੋ ਸਾਨੂੰ ਅੱਗੇ ਅੱਗੇ ਐਸਕੌਰਟ ਦਿੱਤੀ ਹੋਈ ਹੈ। ਜਿਹੜੇ ਫੋਰਨਰ ਸਿਟੀਜ਼ਨ ਆਉਂਦੇ ਹੈਗੇ ਆ, ਇਹ ਬਕਾਇਦਾ ਆਪਣੀ ਗੱਡੀ ਲਾ ਕੇ ਜਾਂ ਨਨਕਾਣਾ ਸਾਹਿਬ ਤੋਂ ਲਾਈ ਇਹਨਾਂ ਨੇ ਸਾਨੂੰ, ਜਿਹੜਾ ਮੇਨ ਫਰੀਵੇ ਤੱਕ ਇਹਨਾਂ ਨੇ ਸਾਨੂੰ ਛੱਡ ਕੇ ਜਾਣਾ ਹੈਗਾ ਵੀ ਸੇਫਟੀ ਰੀਜ਼ਨ ਕਰਕੇ। ਆਹ ਵਧੀਆ ਉਪਰਾਲਾ ਹੈਗਾ ਮੁਰਮਨ ਜੀ ਦਾ। ਆਹ ਦੇਖੋ ਜੀ, ਬੜਾ ਸ਼ੁਕਰਗੁਜ਼ਾਰ ਆ ਇਹਨਾਂ ਦੇ, ਇਹਨਾਂ ਸੇਫਟੀ ਰੀਜ਼ਨ ਕਰਕੇ ਸਾਨੂੰ ਆਹ ਐਸਕੌਰਟ ਦਿੱਤੀ ਹੋਈ ਸੀਗੀ। ਮੈਂ ਕਿਹਾ ਸਾਰਿਆਂ ਨੂੰ ਆਉਣਾ ਚਾਹੀਦਾ ਹੈਗਾ, ਕੋਈ ਏਡੀ ਡਰਨ ਵਾਲੀ ਗੱਲ ਨਹੀਂ ਹੈਗੀ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ Parmjit Singh, ਪਿੰਡ ਭੋਗਲਾ, ਸ਼ਹਿਰ ਰਾਜਪੁਰਾ, ਜ਼ਿਲ੍ਹਾ ਪਟਿਆਲਾ। ਤੇ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਆਪਾਂ ਚੱਲੇ ਹੋਏ ਹਾਂ ਪਾਕਿਸਤਾਨ ਦੇ ਟੂਰ ਦੇ ਉੱਤੇ। ਕੱਲ੍ਹ ਆਪਾਂ ਸ਼ੁਰੂ ਹੋਏ ਸੀਗੇ ਅੰਮ੍ਰਿਤਸਰ ਤੋਂ। ਉੱਥੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਹੋਟਲ ਸੀਗਾ ਸਰੋਵਰ ਪ੍ਰੀਮੀਅਰ, ਉਹਦਾ ਆਪਾਂ ਨੇ ਬਣਾਇਆ ਸੀਗਾ ਸਾਰਾ, ਤੇ ਬ੍ਰੇਕਫਾਸਟ ਦਾ ਵੀ ਉਹਨਾਂ ਦਾ ਲਿਆ ਸੀਗਾ। ਤੇ ਅੱਜ ਆਪਾਂ ਕੱਲ੍ਹ ਫਿਰ ਵਾਹਗਾ ਬਾਰਡਰ ਦੇ ਹੁੰਦੇ ਰਹੇ ਆਪਾਂ ਨਨਕਾਣਾ ਸਾਹਿਬ ਪੁੱਜ ਗਏ ਸੀ। ਨਨਕਾਣਾ ਸਾਹਿਬ ਜਾ ਕੇ ਆਪਾਂ ਨੇ ਆਪਣੇ ਬਲੌਗ the and ਕਰਤਾ ਸੀਗਾ। ਉਹ ਤੋਂ ਬਾਅਦ ਸਾਡੀ ਜਿਹੜੀ ਸਟੇ ਸੀਗੀ, ਉਹ ਸੀਗੀ ਕੰਟੀਨੈਂਟਲ PC hotel ਦੇ ਵਿੱਚ। ਇਹ ਪਰਲ ਕੰਟੀਨੈਂਟਲ ਹੈਗਾ ਇਹ, ਸੌਰੀ ਥੋੜ੍ਹੀ ਪ੍ਰੋਨਾਂਸੀਏਸ਼ਨ 'ਚ ਪ੍ਰੋਬਲਮ ਆਈ ਹੈਗੀ ਹੈ। ਤੇ ਇਹ ਹੋਟਲ ਬੜਾ ਵਧੀਆ ਜੀ, ਲਾਹੌਰ ਸ਼ਹਿਰ ਦੇ ਵਿੱਚ ਇਹ ਹੋਟਲ ਹੈਗਾ। ਤੇ ਹੋਟਲ ਦੇ ਮਤਲਬ ਕਾਫੀ ਜਿਹੜੇ ਦੋ ਹੋਟਲ ਹੀ ਉੱਥੇ ਜ਼ਿਆਦਾ ਮੰਨੇ ਜਾਂਦੇ ਆ ਜਿਹੜੇ ਵਧੀਆ ਹੈਗੇ ਆ, ਇੱਕ ਪਰਲ ਤੇ ਇੱਕ ਅਯਾਰੀ। ਤੇ ਇਹਦੇ ਵਿੱਚ ਆਪਣੀ ਸਟੇ ਹੈਗੀ ਆ। ਚਲੋ ਅੱਜ ਇਹਨਾਂ ਦੇ ਨਾਲ ਤੁਹਾਨੂੰ ਸ਼ੇਅਰ ਕਰਦੇ ਹੈਗੇ ਇੱਥੇ ਦੇ। ਅੱਜ ਦਾ ਟੂਰ ਸਾਡਾ ਹੈਗਾ ਪੰਜਾ ਸਾਹਿਬ ਦਾ। ਅੱਜ ਹੁਣ ਇਹ ਤੋਂ ਬਾਅਦ ਅਸੀਂ ਪੰਜਾ ਸਾਹਿਬ ਨੂੰ ਜਾਣਾ ਹੈਗਾ ਤੇ ਉੱਥੇ ਦੇ ਸਾਰਾ ਜਿਹੜਾ ਸੀਨ ਹੈਗਾ, ਜੋ ਵੀ ਕਲਚਰ ਹੈ ਗੁਰੂ ਮਹਾਰਾਜ ਦਾ, ਪੰਜਾ ਸਾਹਿਬ ਦਾ ਗੁਰਦੁਆਰਾ ਸਾਹਿਬ ਹੈ, ਉਹਨੂੰ ਆਪਾਂ ਸਾਰਾ ਦਿਖਾਵਾਂਗੇ ਤੁਹਾਨੂੰ। ਤੇ ਚਲੋ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਹੋਟਲ PC 'ਚ, ਪਹਿਲਾਂ ਇਹਦਾ ਤੁਹਾਨੂੰ ਦਿਖਾਉਂਦੇ ਹਾਂ।
ایہہ اسیں ہوٹل دے وچ بیٹھے ہیگے آں PC 'ਚ، تے ایتھے PC ਦੇ وچ اک آہ کار کھڑی ہیگی آ۔ ایہہ کار کہندے ہیگے آ وی جیہڑے جناح صاحب سیگے، ایہہ اوہناں دی گڈی ہیگی آ۔ تسیں دیکھ سکدے ہو ایہہ 1933 توں 39 تک ہیگا۔ This 39 Cadillac Series 75 Fleetwood۔ واہ جی واہ، کیڈلیک دی کار ہے ایہہ۔ ایہہ جناح صاحب دی کار دسی جاندی ہیگی آ۔ دوستو، ایتھے نا چیمپئن ٹرافی چل رہی ہے، اوہدے کر کے مطلب پولیس فورس کافی لگی ہوئی ہیگی ہے تے اوہدے کر کے لیگ چل رہی ہیگی ہے چیمپئن ٹرافی دی۔ کئی ودیشاں توں ٹیماں آئیاں ہوئیاں ہیگیاں تے سارے پلیئر تقریباً ایسے ہوٹل 'ਚ ٹھہرے ہوئے آ۔ اوہدے کر کے ایتھے سیکیورٹی بہت زیادہ ہیگی ہے اس ٹائم۔ پر تسیں دیکھ سکدے ہو واتاورن بہت سوہنا ہیگا۔ آہ پچھے جیہے جدوں ساڈے رینو والے سارے آئے سیگے بھائی صاحب جتھا لے کے، اودوں ایتھے دھند بہت سی، موسم نہیں اینا ودھیا سی، پر اج دی گھڑی موسم بہت سوہنا ہیگا، بابے دی کرپا۔ ایہہ ساڈی گڈی کھڑی ہے جی، عمران بھائی جان کھڑے آ اگے، اوہ سانوں ہن لے کے چلے آ پنجہ صاحب۔ دوستو، ہن آپاں چلے ہیگے آں پنجہ ਸਾਹਿਬ نوں۔ آہ لاہور دیاں گلیاں، سڑکاں بڑیاں صاف ستھریاں نیں جی، شہر وی ویسے صاف ستھرا ہیگا۔ تے عمران بھائی جان مینوں نال دی نال لوکل جو ہسٹری آ اوہ دسی جا رہے آ ایتھے۔
وچ۔
اچھا جی۔
ایہہ انارکلی پرانی ہے، نہیں، ہاں جی۔ ایہہ ایتھے آ میرا خیال، ایہہ جگہ تے کتے۔
اچھا جی۔
ایدھر نویں انارکلی، ایدھر پرانی ہے۔
اچھا جی۔ تے ایتھے دیوار چ چنایا گیا سی انارکلی نوں؟
دیوار چ چنوا تا سی انارکلی نوں نا۔ جدوں شاہ جہان ہی سی، سلیم۔
سلیم، سلیم، ہاں، شہزادہ سلیم نال اوہناں دا جدوں محبت ہون لگ گئی سی۔ ہاں جی، ہاں۔ آہ توپاں کھڑیاں بئی۔ سامنے ملٹری دا جہاز ہے، ایئر فورس دا۔ ایہہ ہیگا جی GPO high court Pakistan. دوستو، جے سجے پاسے دیکھو گے، ایہہ ضلع کچہری ہیگی آ، تاں ایتھے زیادہ تر میں دیکھ رہیا ہیگا بلڈنگاں پرانیاں ہیگیاں زیادہ تر۔ اسلامک کالج لاہور، سامنے گورنمنٹ مسلم ہائی سکول۔
ایہہ جنیاں وی عمارتاں تسیں پرانیاں دیکھ رہے او، پاکستان انڈیا بنا، اوہ پہلے دیاں ہیگیاں نیں۔
ہاں جی۔ پہلاں دیاں، ہاں۔
جیہڑیاں بادشاہ دور دے وچ بنیاں۔
ہاں، آہ ایہہ لگی پہلیاں رہیاں، ہاں جی، ساریاں۔ دوستو، آپاں ہن آہ راوی دریا کراس کر رہے آں تے راوی کراس کر کے ہن آپاں، جے تسیں سامنے بورڈ دیکھو تاں ملتان تے کراچی نوں ساڈے کھبے نوں نکل جانا اے۔ کل اسیں ننکانہ صاحب ایدھر دی گئے سیگے، ملتان تے کراچی ول، پر اج اسیں سدھا جانا۔ اج اسیں چلے آں پنجہ صاحب۔ ایتھے وی ٹول پلازے بنے ہوئے آ ساڈے وانگوں، جداں اپنے بنے ہوئے آ، امریکہ چ وی ہیگے آ، انڈیا چ وی ہیگے آ۔ پر ایہہ کنسیپٹ جیہڑا ہیگا سیم امریکہ دی طرح تے ای ہیگا وی بس اک وار تسیں ایتھے انٹر ہو گئے، اوہ توں بعد جدوں نکلو گے اودوں ٹول لگنا ہیگا۔ کوئی سٹاپ سائن نہیں آنا تہانوں۔ سپیڈاں تے گڈیاں جاندیاں پوریاں۔ دوستو، دوئے پاسے جے روڈ دے دیکھدے آ تاں کنکاں جداں پنجاب چ اودھرلے چ کھڑیاں، ایداں ای ایدھر کھڑیاں۔ ایہہ وی نسرن تے پہنچیاں ہوئیاں تے اپنے والیاں وی نسرن تے آئیاں ہوئیاں۔ دوستو، آہ کنسیپٹ جداں میں باہر فارن چ تاں دیکھدا ہوندا، پر ایتھے انڈیا چ بڑا گھٹ دیکھیا گیا ہیگا۔ جداں ایہناں نے ایہہ پنی لا کے پلاسٹک دی، تاں چھت پا کے کورے توں بچاؤن واسطے فصلاں تیار کر رہے آ۔ پر مینوں ساڈے والے بندیاں نالوں تاں ایڈوانس لگے۔ اپنے ہیگا تاں ہے پنجاب چ، پر کوئی گھٹ ہیگا کافی، پر ایتھے تاں عام ہیگا ایہہ۔ دوستو، دریا جہلم نوں کراس کر، ایہہ دریا جہلم ہیگا جیہڑا کراس کیتا آپاں نے۔ پانی ہیگا، تھوڑا پانی چل رہیا سیگا۔ پہلاں راوی کراس کیتا سیگا۔ سو اودھر ایہہ کنوآں دے باغ نیں تے گنا بڑا کھڑا۔ دوستو، کنوآں ਦੇ ਬਾਗ ਬਹੁਤ نیں۔ دوستو، آہ اک چیز دیکھن نوں بڑی ودھیا ملی اے وی ایدھر ککراں ਬਹੁਤ نیں روڈاں دے آلے دوالے۔ آہ دیکھو، اور ہے وی پوری ہریالی چ نیں۔ آہ کھڑی آ پہاڑی کی، دیسی ککر، پہاڑی نہیں، پر آہ اپنے تاں ختم ہو گئیاں ایہہ۔ ہاں، ککر ہے ساری۔ آہ ایدھر دیکھو سائیڈ تے۔
ਚਲੋ ਚੰਗੀ ਗੱਲ ਹੈ ਜੀ, ਕਿੱਕਰ ਤਾਂ ਵਧੀਆ ਚੀਜ਼ ਹੈ। ਇੱਕ ਕਿੱਕਰ ਹੋ ਗਈ, ਇੱਕ ਨਿੰਮ। ਦੋਸਤੋ, ਆਪਾਂ ਹੁਣ ਜਾ ਰਹੇ ਹਾਂ ਪੰਜਾ ਸਾਹਿਬ ਗੁਰਦੁਆਰਾ ਸਾਹਿਬ ਵੱਲ, ਤੇ ਇੱਥੇ ਰਸਤੇ 'ਚ ਜਿੱਦਾਂ ਕੱਲ੍ਹ ਵੀ ਦਿਖਾਇਆ ਸੀ ਆਪਾਂ ਨੇ ਵੀ ਜਿੱਦਾਂ ਟਰਨ ਪਾਈਕ ਹੁੰਦੀ ਆ, ਓਕਲਾਹੋਮਾ ਸਾਈਡ ਹੈ ਜਾਂ ਨਿਊਯਾਰਕ ਸਾਈਡ ਹੈ ਉੱਪਰ, ਉੱਦਾਂ ਇੱਥੇ ਟਰਨ ਪਾਈਕ ਹੈ। ਇਹ ਇੱਕ ਵਾਰ ਇਹਦੇ ਤੇ ਜਿੱਦਾਂ ਚੜ੍ਹ ਜਾਂਦੇ ਆ ਆਪਾਂ ਤਾਂ ਫਿਰ ਇੱਥੋਂ ਆਪਾਂ ਨੂੰ ਉਹਨਾਂ ਦੇ ਕੁਛ ਮੀਲਾਂ ਬਾਅਦ ਐਗਜ਼ਿਟ ਆਉਂਦੇ ਆ। ਐਗਜ਼ਿਟ ਨਹੀਂ ਹੁੰਦਾ ਐਕਚੁਅਲੀ, ਇਹ ਉਹ ਬਣਾਇਆ ਹੋਇਆ ਹੁੰਦਾ ਹੈਗਾ ਟਰਨ ਪਾਈਕ ਤੇ ਕੁਛ ਏਰੀਆ ਬਣਾਇਆ ਹੁੰਦਾ ਜਿੱਥੇ ਤੁਸੀਂ ਗੈਸ ਲੈ ਸਕਦੇ ਹੋ, ਸਨੈਕ ਲੈ ਸਕਦੇ ਹੋ, ਮੈਕਡਾਨਲਡ ਵਗੈਰਾ ਹੈਗੇ ਆ ਸਾਰੇ ਫੋਰਨ ਰੈਸਟੋਰੈਂਟ, ਡੰਕਿਨ don't, ਪੂਰਾ ਉੱਪਰ ਫੂਡ ਕੋਰਟ ਬਣਿਆ ਹੋਇਆ ਹੈਗਾ, ਉੱਧਰ ਬਾਥਰੂਮ ਬਣੇ ਹੋਏ ਹੈਗੇ ਆ। ਆਹ ਸਾਹਮਣੇ ਡੰਕਿਨ don't ਹੈ। ਤੇ ਮੋਸਟਲੀ ਗੱਡੀਆਂ ਇੱਥੇ ਬਾਹਰਲੀਆਂ ਜ਼ਿਆਦਾ ਹੈਗੀਆਂ। ਆਹ ਟਰਾਲੇ ਸਾਡੇ ਹਿਸਾਬ ਦੇ ਨਾਲ ਜਿੱਦਾਂ ਸਾਡੇ ਟਰਾਲੇ ਚੱਲਦੇ ਆ ਇੱਦਾਂ ਦੇ ਹੀ ਹੈ। ਇਹ ਹੇਅ ਲੱਦੀ ਹੋਈ ਹੈਗੀ ਭਾਊ ਨੇ, ਪਰ ਇੱਕ ਗੱਲ ਹੈਗੀ ਆ, ਸਾਡੇ ਹੇਅ ਲੱਦ ਕੇ ਤਰਪਾਲ ਨਹੀਂ ਬੰਨ੍ਹਦੇ, ਤਰਪਾਲ ਮਾਰੀ ਹੋਈ ਉੱਤੇ ਪੂਰੀ। ਸਾਹਮਣੇ ਪਾਕਿਸਤਾਨ ਸਟੇਟ ਆਇਲ ਦਾ ਟਰੱਕ ਖੜ੍ਹਿਆ ਹੈਗਾ। ਗੱਡੀਆਂ ਇੱਥੇ ਕੀਆ ਦੀ ਆ, ਕਹਿੰਦੇ ਨਵੀਂ ਆਈ ਹੈ ਕੀਆ ਇੱਥੇ, ਪਰ ਇੱਥੇ ਫੋਰਚੂਨਰ ਬਹੁਤ ਚੱਲਦੀ ਹੈ। ਇੱਕ ਗੱਡੀ ਨਵੀਂ ਹੈ ਤੇ ਹੈਵਲ ਕਰਕੇ ਕੁਛ, ਉਹ ਪਾਕਿਸਤਾਨ ਤੋਂ ਹੈ, ਹੈ ਪੈਟਰੋਲ ਹੈ ਪਰ ਹਾਈਬ੍ਰਿਡ ਹੈ, ਕਹਿੰਦੇ ਬੜੀ ਪਾਪੂਲਰ ਹੋਈ ਹੈ ਇੱਥੇ ਹਵੇਲ। ਜਿਹੜਾ ਪਿੱਛੇ ਦਰਿਆ ਸੀ ਉਹ ਸਤਲੁਜ ਸੀਗਾ, ਅਸੀਂ ਬਾਈ ਮਿਸਟੇਕ ਉਹਨੂੰ ਜਿਹਲਮ ਕਹਿ ਗਏ। ਜਿਹਲਮ ਆਹ ਹੈ। ਹੁਣ ਅਸੀਂ ਇਸਲਾਮਾਬਾਦ ਦੇ ਨੇੜੇ ਪਹੁੰਚ ਚੁੱਕੇ ਹਾਂ। ਇਹ ਅਸਲ 'ਚ ਜਿਹਲਮ ਦਰਿਆ ਹੈਗਾ, ਉਹ ਸਤਲੁਜ ਸੀਗਾ ਪਿੱਛੇ। ਹਾਂਜੀ, ਹੁਣ ਅਸੀਂ ਪਹੁੰਚ ਚੱਲੇ ਹਾਂ ਜੀ ਇਸਲਾਮਾਬਾਦ ਦੇ ਨੇੜੇ ਕੱਲਰ ਕਹਾਰ ਹੈਗੇ ਆ। ਇਹ ਪਹਾੜ ਹੈ, ਦੇਖੋ ਰੰਗ ਬਰੰਗੇ ਹੈਗੇ ਆ, ਇੱਧਰ ਰੰਗਦਾਰ ਪਹਾੜ ਹੈਗੇ ਆ ਵਿੱਚ। ਇਹ ਮੈਨੂੰ ਯਾਦ ਆਉਂਦੀ ਹੈ ਜੀ ਯੂਟਾ ਦੀ। ਜੇ ਤੁਸੀਂ ਅਮਰੀਕਾ 'ਚ ਗਏ ਹੋਏ ਹੋਣ ਤਾਂ ਯੂਟਾ ਦੇ ਵਿੱਚ ਤੁਸੀਂ ਜਾਓ ਤਾਂ ਸਾਲਟ ਲੇਕ ਦੇ ਨਾਲ ਕੁਛ ਇੱਦਾਂ ਪਹਾੜੀਆਂ ਪੈਂਦੀਆਂ ਕਲਰਫੁਲ। ਹੁਣ ਅਸੀਂ ਪਹਾੜੀ ਚੜ੍ਹਨੀ ਆ ਇੱਥੇ।
कान बंद होंगे, कान, परेशान नहीं होना।
ਨਹੀਂ, ਨਹੀਂ।
हाँ, कान में।
ਲੋ ਜੀ, ਹੁਣ ਚੜ੍ਹਾਈਆਂ ਅਸੀਂ ਚੜ੍ਹਦੇ ਜਾ ਰਹੇ ਹਾਂ। ਇਹਨਾਂ ਨੇ ਸਾਈਡ ਤੇ ਜਦੋਂ ਡਾਊਨ ਗ੍ਰੇਡ ਪੈਂਦੀ ਹੈ ਤੇ ਨਾਲ ਸਾਈਡਾਂ ਤੇ ਟਾਇਰ ਲਾਏ ਹੋਏ ਹੈਗੇ ਆ, ਸੇਫਟੀ ਰੀਜ਼ਨ ਵਾਸਤੇ ਨੇ ਵੀ ਜੇ ਬ੍ਰੇਕ ਫੇਲ ਹੋ ਜਾਂਦੀ ਹੈਗੀ ਹੈ ਤਾਂ ਬੰਦਾ ਟਾਇਰਾਂ ਨਾਲ ਲਾ ਕੇ ਤਾਂ ਹੌਲੀ ਹੌਲੀ ਰੋਕ ਲਵੇ। ਆਪਣੇ ਤਾਂ ਵੈਸੇ ਰੈਂਪ ਬਣੇ ਹੋਏ ਨੇ ਹੈਗੇ ਆ। ਆਹ ਦੇਖੋ ਜੀ, ਛੋਟਾ ਹਾਥੀ ਧੂੰਆਂ ਬਹੁਤ ਮਾਰਨ ਡਿਆ। ਜ਼ੋਰ ਆ, ਭੈਂਸਾਂ ਲੈ ਕੇ ਜਾ ਰਹੇ ਆ, ਜ਼ੋਰ ਬਹੁਤ ਲੱਗਿਆ ਹੋਇਆ। ਆਹ ਤਾਂ ਰਹਿ ਗਈ ਕਰਮਾਂ ਵਾਲੀ। ਲੋ ਜੀ, ਟਰੱਕਾਂ ਦਾ ਜ਼ੋਰ ਬੜਾ ਲੱਗਣ ਡਿਆ।
ਉਹਨੇ ਵੀ ਕੋਈ ਚੰਗੇ ਕਰਮ ਕਰੇ ਹੋਏ ਤੇ।
ਮੁਸੀਬਤਾਂ ਨਿਕਲ ਕੇ ਇੰਨੀ ਵਧੀਆ ਬਣਾ ਤੀ ਜਾਂਦੇ ਸਾਰਾ ਕੁਛ। ਕਰਮਾਂ ਦੇ।
ਆਹ ਸਾਈਡ ਤੇ ਵਿਊ ਬਹੁਤ ਸੋਹਣਾ ਸੀਗਾ ਬਈ ਕੈਪਚਰ ਕਰਨ ਵਾਲਾ। ਇੱਥੇ ਤੋਂ ਵਿਊ ਬਹੁਤ ਸੋਹਣਾ ਲੱਗਦਾ ਜੀ। ਨਾਲ ਬਸੋਂ ਹੈਗੀ ਇੱਥੇ ਪਹਾੜਾਂ ਦੇ ਉੱਤੇ।
ਇਸਲਾਮਾਬਾਦ ਟੋਲ ਪਲਾਜ਼ਾ।
ਇਹ ਜੀ ਹੈਗਾ ਟੋਲ ਪਲਾਜ਼ਾ ਇਸਲਾਮਾਬਾਦ ਦਾ। ਹੁਣ ਜਿਹੜੇ 'ਚ ਅਸੀਂ ਮੋਟਰਵੇ ਤੇ ਚੜ੍ਹੇ ਹੋਏ ਸੀਗੇ, ਉਹ ਇੱਥੇ ਐਂਡ ਹੋ ਜਾਣਾ ਹੈਗਾ। ਇਸ ਤੋਂ ਬਾਅਦ ਹੁਣ ਅੱਗੇ ਪਿਸ਼ਾਵਰ ਮੋਟਰਵੇ ਸ਼ੁਰੂ ਹੋ ਜਾਣਾ ਹੈਗਾ ਤੇ ਉਹ ਵੀ ਸੇਮ ਇਸ ਤਰ੍ਹਾਂ ਹੀ ਹੈਗਾ। ਹੁਣ ਇੱਥੇ ਅਸੀਂ ਟੋਲ ਪੇ ਕਰਨਾ ਤੇ ਇਹ ਪੇ ਕਰਕੇ ਤਾਂ ਅੱਗੇ ਅਸੀਂ ਪਿਸ਼ਾਵਰ ਵਾਲੇ 'ਚ ਜਾਣਾ ਹੈਗਾ। ਇਸਲਾਮਾਬਾਦ ਸ਼ਹਿਰ ਆ ਗਿਆ ਵੀ, ਬੜਾ ਸਾਫ਼ ਸੁਥਰਾ ਲੱਗ ਰਿਹਾ ਇੱਥੇ ਤੋਂ ਤਾਂ।
ਬਹੁਤ ਸਾਫ਼ ਸੁਥਰਾ।
ਬਾਕੀ ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਆਹ ਇਸਲਾਮਾਬਾਦ ਨੂੰ ਥੱਲੇ ਦੇ ਨਿਕਲ ਗਏ ਤੇ ਅਸੀਂ ਹੁਣ ਪਿਸ਼ਾਵਰ ਵਾਲੇ ਜਿਹੜਾ ਐਕਸਪ੍ਰੈਸ ਵੇ ਹੈਗਾ, ਉਹਦੇ ਤੇ ਚੱਲ ਪਏ ਹੁਣ। ਤੇ ਸਾਡਾ ਟੋਲ ਜਿਹੜਾ ਲਾਹੌਰ ਤੋਂ ਲੈ ਕੇ ਇੱਥੇ ਤੱਕ 1510 ਰੁਪਏ ਲੱਗਿਆ। ਹੁਣ ਅੱਗੇ ਦੇਖਦੇ ਹਾਂ ਕਿੰਨਾ ਲੱਗਦਾ। ਵੈਸੇ ਹੁਣ ਤਾਂ ਅਸੀਂ ਨੇੜੇ ਹੀ ਆ। ਇੱਧਰ ਸਾਈਡ 'ਚ ਕੰਸਟਰਕਸ਼ਨ ਚੱਲ ਰਹੀ ਹੈ ਇਸਲਾਮਾਬਾਦ 'ਚ, ਵੱਡੀਆਂ ਵੱਡੀਆਂ ਬਿਲਡਿੰਗਾਂ ਬਣ ਰਹੀਆਂ। ਇਹ ਆ ਗਿਆ ਜੀ Welcome to Islamabad Peshawar Motorway M1 M tag। ਤੇ ਹੁਣ ਅਸੀਂ ਇਹਦੇ 'ਚ ਵੜਨ ਲੱਗੇ ਆਂ ਤੇ ਇਸਲਾਮਾਬਾਦ ਹੁਣ ਸਾਈਡ 'ਚ ਰਹਿ ਗਿਆ। ਆਪਣੇ ਇੰਡੀਆ ਵਾਂਗੂ ਹੀ ਹੈ ਇੱਥੇ ਵੀ। ਦੇਖੋ ਮੁੰਡੇ ਫਿਰ ਰਹੇ ਆ ਨਾਰੀਅਲ ਲੈ ਕੇ, ਮੋਰਿੰਡਾ ਲੈ ਕੇ। ਬਿਲਡਿੰਗਾਂ ਬਹੁਤ ਬਣ ਰਹੀਆਂ ਉੱਥੇ ਵੀ। ਇਸਲਾਮਾਬਾਦ ਤਰੱਕੀ ਤੇ ਹੈ ਬਈ। ਦੋਸਤੋ, ਫਾਈਨਲੀ ਆਪਾਂ ਪਹੁੰਚ ਗਏ ਹਾਂ ਪੰਜਾ ਸਾਹਿਬ, ਗੁਰਦੁਆਰਾ ਸਾਹਿਬ। ਆਹ ਦਰਸ਼ਨੀ ਡਿਉਢੀ ਤੋਂ ਆਪਾਂ ਐਂਟਰ ਹੋਏ ਹੈਗੇ ਆ। ਸਾਹਮਣੇ ਗੁਰਦੁਆਰਾ ਸਾਹਿਬ ਹੈ। ਰੀਜਨ ਵਾਸਤੇ ਇਹਨਾਂ ਨੇ ਚੈੱਕ ਕਰਨ ਵਾਸਤੇ ਮਸ਼ੀਨ ਲਾਈ ਹੋਈ ਹੈ। ਸਾਡੇ ਪਾਸਪੋਰਟ ਇਹਨਾਂ ਨੇ ਲੈ ਕੇ ਤੇ ਉਹ ਐਂਟਰੀ ਪਾਈ ਹੈ ਇੱਥੇ। ਸ਼ਾਇਦ ਐਸਕੌਰਟ ਦੇਣਗੇ ਸਾਨੂੰ। ਇਹ ਸਾਰਾ ਗੁਰਦੁਆਰਾ ਸਾਹਿਬ ਹੈ ਇੱਧਰ। ਆਪਾਂ ਹੁਣ ਖੜ੍ਹੇ ਹੈਗੇ ਆ ਪੰਜਾ ਸਾਹਿਬ।
ਪੰਜਾ ਸਾਹਿਬ ਦੋਸਤੋ ਗੁਰੂ ਘਰ 'ਚ ਖੜ੍ਹੇ ਆ, ਜਿੱਥੇ ਗੁਰੂ ਮਹਾਰਾਜ ਨੇ ਪੰਜਾ ਲਾਇਆ ਸੀਗਾ ਤੇ ਇੱਥੇ ਦੀ ਜੋ ਹਿਸਟਰੀ ਆ ਭਾਈ ਸਾਹਿਬ ਆਪਾਂ ਨੂੰ ਦੱਸਣਗੇ।
ਜੀ ਕੀ ਫਤਿਹ। ਸਾਧ ਸੰਗਤ ਜੀ, ਜਿਸ ਪਵਿੱਤਰ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਸ ਪਵਿੱਤਰ ਸਥਾਨ ਦਾ ਇਤਿਹਾਸ ਕੁਝ ਇਸ ਪ੍ਰਕਾਰ ਹੈ। 1521 ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਧਰਤੀ ਤੇ ਆਏ। ਜਦ ਗੁਰੂ ਨਾਨਕ ਸਾਹਿਬ ਇੱਥੇ ਆਏ, ਉਸ ਸਮੇਂ ਸਾਰਾ ਬਿਆਬਾਨ ਜੰਗਲ ਸੀ, ਕੋਈ ਆਬਾਦੀ ਨਹੀਂ ਸੀ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਭਾਈ ਮਰਦਾਨਾ ਜੀ ਨਾਲ ਸਨ। ਭਾਈ ਮਰਦਾਨਾ ਜੀ ਨੇ ਕਿਹਾ, ਬਾਬਾ ਜੀ, ਮੈਨੂੰ ਪਿਆਸ ਲੱਗੀ, ਮੈਨੂੰ ਜਲ ਚਾਹੀਦਾ ਹੈ। ਗੁਰੂ ਨਾਨਕ ਸਾਹਿਬ ਨੇ ਕਿਹਾ, ਭਾਈ ਮਰਦਾਨਿਆ, ਪਹਾੜੀ ਚੜ੍ਹ ਕੇ ਉੱਪਰ ਵਲੀ ਕੰਧਾਰੀ ਦੇ ਕੋਲ ਜਾ। ਉਸ ਸਮੇਂ ਪਹਾੜ ਦੀ ਚੋਟੀ ਤੇ ਇੱਕ ਪੀਰ ਰਹਿੰਦੇ ਸਨ, ਵਲੀ ਕੰਧਾਰੀ ਨਾਂ ਸੀ ਉਹਨਾਂ ਦਾ। ਉਹਨਾਂ ਦੇ ਕੋਲ ਉੱਪਰ ਪਾਣੀ ਦਾ ਖੂਹ ਸੀ, ਦੂਰੋਂ ਦੂਰੋਂ ਲੋਕ ਪਾਣੀ ਲੈਣ ਵਾਸਤੇ, ਜਲ ਲੈਣ ਵਾਸਤੇ ਵਲੀ ਕੰਧਾਰੀ ਦੇ ਕੋਲ ਜਾਂਦੇ। ਜਦ ਭਾਈ ਮਰਦਾਨਾ ਜੀ ਉੱਪਰ ਗਏ, ਇਹਨਾਂ ਨੇ ਕਿਹਾ, ਮੈਂ ਗੁਰੂ ਨਾਨਕ ਸਾਹਿਬ ਦੇ ਨਾਲ ਆਇਆ, ਮੈਨੂੰ ਜਲ ਦੇ ਦਿਓ। ਵਲੀ ਕੰਧਾਰੀ ਨੇ ਕ੍ਰੋਧ ਵਿੱਚ ਆ ਕੇ, ਹੰਕਾਰ ਵਿੱਚ ਆ ਕੇ ਗੱਲ ਕੀਤੀ ਕਿ ਗੁਰੂ ਨਾਨਕ ਸਾਹਿਬ ਜਿਹੜੇ ਨੇ, ਇਤਨੇ ਪਹੁੰਚੇ ਹੋਏ ਪੀਰ ਨੇ, ਇਤਨੇ ਪਹੁੰਚੇ ਵਲੀ ਨੇ, ਉਹ ਆਪ ਪਾਣੀ ਨਹੀਂ ਪੈਦਾ ਕਰ ਸਕਦੇ। ਇਹ ਗੱਲ ਕਰਕੇ ਉਹਨਾਂ ਨੇ ਬਗੈਰ ਪਾਣੀ ਦਿੱਤਿਆਂ, ਬਗੈਰ ਜਲ ਦਿੱਤਿਆਂ ਭਾਈ ਮਰਦਾਨਾ ਜੀ ਨੂੰ ਵਾਪਸ ਭੇਜਿਆ। ਗੁਰੂ ਨਾਨਕ ਸਾਹਿਬ ਨੇ ਤਿੰਨ ਦਫਾ ਭਾਈ ਮਰਦਾਨਾ ਜੀ ਨੂੰ ਉੱਪਰ ਭੇਜਿਆ ਕਿ ਸ਼ਾਇਦ ਉਹਨਾਂ ਦੇ ਲਹਿਜੇ ਵਿੱਚ ਨਰਮੀ ਆ ਜਾਏ ਤੇ ਉਹ ਜਲ ਦੇ ਦੇਣ, ਪਰ ਵਲੀ ਕੰਧਾਰੀ ਦਾ ਤਿੰਨੋਂ ਦਫਾ ਹੀ ਜਵਾਬ ਸੀ, ਤੁਹਾਡੇ ਲਈ ਜਲ ਨਹੀਂ ਹੈ। ਗੁਰੂ ਨਾਨਕ ਸਾਹਿਬ ਨੂੰ ਕਹੋ ਕੋਈ ਆਪਣੀ ਕਰਾਮਾਤ ਵਿਖਾ ਕੇ ਜਲ ਪੈਦਾ ਕਰ ਦੇਣ। ਤੀਸਰੀ ਦਫਾ ਜਦ ਭਾਈ ਮਰਦਾਨਾ ਜੀ ਵਾਪਸ ਆਏ, ਉਹਨਾਂ ਨੇ ਕਿਹਾ, ਬਾਬਾ ਜੀ, ਉਹ ਕਿਸੇ ਵੀ ਹਾਲਤ ਵਿੱਚ ਜਲ ਦੇਣ ਨੂੰ ਤਿਆਰ ਨਹੀਂ ਹੈ, ਤੁਸੀਂ ਕੁਝ ਕਿਰਪਾ ਕਰੋ। ਉਸ ਸਮੇਂ ਇੱਥੇ ਖਲੋ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਅਰਦਾਸ ਕੀਤੀ। ਅਰਦਾਸ ਕਰਨ ਤੋਂ ਬਾਅਦ ਜ਼ਮੀਨ ਦੇ ਵਿੱਚ ਇੱਕ ਲਾਠੀ ਮਾਰੀ ਤੇ ਜ਼ਮੀਨ ਦੇ ਵਿੱਚੋਂ ਜਲ ਨਿਕਲਣ ਲੱਗ ਪਿਆ ਤੇ ਭਾਈ ਮਰਦਾਨਾ ਜੀ ਨੂੰ ਕਿਹਾ, ਜਲ ਛਕੋ। ਜਦ ਉੱਪਰ ਵਲੀ ਕੰਧਾਰੀ ਨੇ ਵੇਖਿਆ ਤੇ ਉਹਨਾਂ ਦਾ ਜਿਹੜਾ ਪਾਣੀ ਦਾ ਖੂਹ ਹੈ, ਉਹਦਾ ਲੈਵਲ ਡਾਊਨ ਹੋ ਰਿਹਾ, ਪਾਣੀ ਸੁੱਕ ਰਿਹਾ, ਉਹਨਾਂ ਨੂੰ ਬਹੁਤ ਗੁੱਸਾ ਆਇਆ। ਗੁੱਸੇ ਵਿੱਚ ਆ ਕੇ ਉਹਨਾਂ ਨੇ ਇੱਕ ਵੱਡੀ ਸਾਰੀ ਚਟਾਨ ਥੱਲੇ ਨੂੰ ਰੇੜ੍ਹ ਦਿੱਤੀ। ਉਸ ਸਮੇਂ ਤੇ ਭਾਈ ਮਰਦਾਨਾ ਜੀ ਜਲ ਛਕ ਰਹੇ ਸਨ। ਉਹਨਾਂ ਨੇ ਕਿਹਾ, ਬਾਬਾ ਜੀ, ਪਹਾੜ ਆ ਰਿਹਾ, ਚਟਾਨ ਆ ਰਹੀ ਹੈ। ਤੇ ਗੁਰੂ ਨਾਨਕ ਸਾਹਿਬ ਨੇ ਉਸ ਪੱਥਰ ਨੂੰ ਹੱਥ ਦਾ ਇਸ਼ਾਰਾ ਕੀਤਾ, ਉਹ ਪੱਥਰ ਵੀ ਮੋਮ ਬਣ ਗਿਆ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਹੱਥ ਦਾ ਪੰਜਾ ਲੱਗ ਗਿਆ। ਇਸ ਵਜ੍ਹਾ ਤੋਂ ਇਸ ਪਾਵਨ ਪਵਿੱਤਰ ਸਥਾਨ ਦਾ ਨਾਮ ਗੁਰਦੁਆਰਾ ਪੰਜਾ ਸਾਹਿਬ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਨਾਇਆ ਜਾਂਦਾ ਜਦੋਂ 3000 ਸੰਗਤ ਇੰਡੀਆ ਤੋਂ ਆਉਂਦੀ ਹੈ, ਜਿਹਦੇ ਵਿੱਚ ਯੂਰਪ ਤੋਂ ਵੀ 1000 ਤੋਂ 1500 ਸੰਗਤ ਆਉਂਦੀ ਹੈ, ਬਾਕੀ 8 ਤੋਂ 10,000 ਸੰਗਤ ਜਿਹੜੀ ਹੈ ਪਾਕਿਸਤਾਨੀ ਹੋ ਜਾਂਦੀ ਹੈ।
ਅੱਛਾ ਜੀ, ਤੁਸੀਂ ਕਿੰਨੇ ਟੋਟਲ ਕਮਰੇ ਕਿਹਾ ਜੀ?
480।
480 ਕਮਰਾ ਟੋਟਲ ਹੈ। ਫਿਰ ਕਮਰਾ ਕਾਫੀ ਸੰਗਤ ਹੋ ਜਾਂਦੀ ਹੈ। ਵਿਸਾਖੀ ਤੇ ਮਨਾਇਆ ਜਾਂਦਾ ਹੈ ਜੀ?
ਹਾਂਜੀ, ਵਿਸਾਖੀ ਮਨਾਈ ਜਾਂਦੀ ਹੈ। ਹਾਂਜੀ। ਤੇ ਸੰਗਤਾਂ ਪੂਰਾ ਸਾਲ ਆਉਂਦੀਆਂ ਨੇ।
ਹਾਂਜੀ, ਵਿਸਾਖੀ ਤਾਂ ਫਿਰ ਹੁਣ ਆਉਣ ਵਾਲੀ ਅੱਗੇ ਹੈ ਨਾ?
ਹਾਂਜੀ, ਬਸ ਬਿਲਕੁਲ ਤਿਆਰੀਆਂ।
ਹਾਂ, ਤਿਆਰੀਆਂ ਹੋਈਆਂ। ਵੈਸੇ ਬਾਹਰ ਤੋਂ ਦੇਖ ਕੇ ਮੈਨੂੰ ਲੱਗਦਾ ਨਹੀਂ ਵੀ ਗੁਰਦੁਆਰਾ, ਅੰਦਰ ਅਸੀਂ ਵੜੇ ਫਿਰ ਪਤਾ ਲੱਗਿਆ ਗੁਰੂ ਘਰ ਬਹੁਤ ਵੱਡਾ ਹੈਗਾ।
ਇਹ ਨਹੀਂ, ਇਹ ਤੇ ਇੱਕ ਸਾਈਡ ਦੇਖਿਆ ਤੁਸੀਂ, ਬੈਕ ਸਾਈਡ ਤੇ ਨਾ। ਹਾਂਜੀ। 250 ਕਮਰਾ ਇੱਧਰ ਹੈ।
ਅੱਛਾ ਜੀ।
230 ਕਮਰਾ ਬੈਕ ਸਾਈਡ ਤੇ, ਹੋਰ ਵੀ ਤਿੰਨ ਬਿਲਡਿੰਗਾਂ ਬਣੀਆਂ ਹੋਈਆਂ।
ਅੱਛਾ ਜੀ।
ਇਹ ਇੱਕ ਸਾਈਡ ਤੁਸੀਂ ਦੇਖਿਆ, ਹਾਂਜੀ। ਉਧਰ ਜਾਵਾਂਗੇ, ਉਹ ਵੀ ਤੁਹਾਨੂੰ ਮੇਨ ਗੁਰੂ ਘਰ ਇੱਥੇ ਹੈ।
ਪਰ ਮੇਨ ਗੁਰੂ ਘਰ ਤਾਂ ਇੱਥੇ ਹੈ ਜੀ। ਠੀਕ। ਫਰੀਦਾ ਬੁਰੇ ਕਾ ਭਲਾ ਕਰ, ਗੁੱਸਾ ਮਨ ਨਾ ਹੰਢਾਈ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਛ ਪਾਈ, ਪੱਲੇ ਸਭ ਕੁਛ ਪਾਈ।
ਹੁਣ ਆਪਾਂ ਮੇਨ ਦਰਬਾਰ ਸਾਹਿਬ 'ਚ ਬੈਠੇ ਹਾਂ। ਭਾਈ ਸਾਹਿਬ ਨੇ ਅਰਦਾਸ ਕੀਤੀ ਹੈ ਜੀ, ਬੜਾ ਵਧੀਆ ਲੱਗਿਆ, ਬੜਾ ਸਕੂਨ ਹੈ ਮਹਾਰਾਜ ਦੇ ਘਰੇ। ਆਪਾਂ ਅੰਦਰ ਦਰਬਾਰ ਸਾਹਿਬ ਤੋਂ ਬਾਹਰ ਆ ਗਏ ਸੀ। ਹੁਣ ਬਾਹਰ ਆ ਕੇ ਸੰਗਤਾਂ ਹੋਰ ਵੀ ਆਈਆਂ ਹੋਈਆਂ ਹੈਗੀਆਂ, ਜਿਹੜੇ ਪੰਜਾ ਸਾਹਿਬ ਇੱਥੇ ਦਰਸ਼ਨ ਕਰ ਰਹੇ ਨੇ ਸਾਰੇ। ਇਹ ਪਾਣੀ ਵਹਿੰਦਾ ਪਾਣੀ ਹੈਗਾ ਜੀ, ਇਹ ਉੱਪਰ ਤੋਂ ਜਿੱਥੇ ਤੋਂ ਵੀ ਆ ਰਿਹਾ, ਆ ਕੇ ਇਹ ਪਾਣੀ ਮਤਲਬ ਇੱਥੇ ਵਹਿੰਦਾ ਪਾਣੀ ਹੋਣ ਕਰਕੇ ਸਾਫ਼ ਬਹੁਤ ਹੈ ਪਾਣੀ। ਕੁਛ ਨੇ ਮੱਛੀਆਂ ਛੱਡੀਆਂ ਹੋਈਆਂ। ਹੁਣ ਜੀ ਅਸੀਂ ਚੱਲੇ ਆਂ ਲੰਗਰ ਹਾਲ ਵੱਲ। ਦੋਸਤੋ, ਜਿਹੜੀ ਉਹ ਪਹਾੜੀ ਟੌਪ ਤੇ ਦਿਖਦੀ ਹੈ ਨਾ ਉੱਥੇ, ਉਹ ਪਹਾੜੀ ਮਤਲਬ ਇੱਥੇ ਤੋਂ ਜੋ ਕਹਿੰਦੇ ਵੀ ਜਿਹੜਾ ਪੱਥਰ ਉਦੋਂ ਬੱਲੀ ਕੰਧਾਰੀ ਨੇ ਸੱਟਿਆ ਸੀਗਾ, ਇੱਧਰ ਤੋਂ ਸੱਟਿਆ ਸੀਗਾ ਤੇ ਉਹ ਪੱਥਰ ਇੱਧਰ ਆਇਆ ਸੀਗਾ ਤੇ ਇੱਥੇ ਗੁਰੂ ਮਹਾਰਾਜ ਨੇ ਪੰਜਾ ਲਾਇਆ ਸੀ, ਤੁਹਾਨੂੰ ਮੈਂ ਦਿਖਾ ਕੇ ਹਟਿਆ। ਹੁਣ ਆਪਾਂ ਲੰਗਰ ਹਾਲ ਵੱਲ ਆਏ ਹੈਗੇ। ਕਹਿੰਦੇ ਗੌਰਮੈਂਟ ਨੇ ਥਾਂ ਖਰੀਦ ਕੇ ਇਹ ਲੰਗਰ ਹਾਲ ਵਾਸਤੇ ਨਵੀਂ ਬਿਲਡਿੰਗ ਬਣੀ ਹੈ ਇੱਥੇ। ਚਲੋ ਲੰਗਰ ਹਾਲ ਚੱਲਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਅੱਜ ਆਪਾਂ ਨੇ ਬਲੌਗ ਸ਼ੁਰੂ ਕੀਤਾ ਸੀਗਾ ਲਾਹੌਰ ਤੋਂ, ਲਾਹੌਰ ਤੋਂ ਆਪਾਂ ਆਉਂਦੇ ਹੋਏ ਇਸਲਾਮਾਬਾਦ, ਰਸਤੇ 'ਚ ਜੋ ਸੋਹਣੇ ਸੀਨ ਸੀਗੇ ਉਹ ਕੈਪਚਰ ਕੀਤੇ ਤੇ ਹੁਣ ਫਾਈਨਲੀ ਆਪਾਂ ਪੰਜਾ ਸਾਹਿਬ ਪਹੁੰਚ ਗਏ ਸੀ। ਪੰਜਾ ਸਾਹਿਬ ਪਹੁੰਚ ਕੇ ਆਪਾਂ ਨੇ ਗੁਰੂ ਘਰ ਦੇ ਇੱਥੇ ਦਰਸ਼ਨ ਕੀਤੇ ਹੈਗੇ ਆ। ਉਹ ਥਾਂ ਵੀ ਤੁਹਾਨੂੰ ਕੋਸ਼ਿਸ਼ ਕੀਤੀ ਹੈ ਕੈਮਰੇ ਨੂੰ ਦਿਖਾਉਣ ਵਾਲੀ, ਜਿੱਥੇ ਗੁਰੂ ਮਹਾਰਾਜ ਦਾ ਪੰਜਾ ਲੱਗਿਆ ਹੋਇਆ ਹੈਗਾ। ਤੇ ਹੁਣ ਅੱਜ ਦਾ ਬਲੌਗ ਆਪਾਂ ਇੱਥੇ ਹੀ ਇਹਨੂੰ ਖਤਮ ਕਰਦੇ ਹਾਂ, ਫਿਨਿਸ਼ ਕਰਦੇ ਹਾਂ ਤੇ ਕੱਲ੍ਹ ਨੂੰ ਆਪਾਂ ਨਵੇਂ ਬਲੌਗ ਨਾਲ ਤੇ ਨਵੀਂ ਇਨਫੋਰਮੇਸ਼ਨ ਨਾਲ ਆਵਾਂਗੇ ਜੀ। ਕੱਲ੍ਹ ਤੱਕ ਦਿਓ ਆਗਿਆ ਤੇ ਪਲੀਜ਼ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਕਮੈਂਟ ਪਾ ਕੇ ਦੱਸ ਦਿਆ ਕਰੋ ਕਿੱਦਾਂ ਲੱਗਿਆ ਹੈਗਾ। ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।